ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ, ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਇਸ ਦੇ ਨਾਲ ਨਾਲ ਅਸੀਂ ਕੁਝ ਅਜਿਹੇ ਵੀ ਕਿਸਾਨਾਂ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ ਜਿਨ੍ਹਾਂ ਨੇ ਕਿ ਆਪਣੀ ਖੇਤੀ ਵਿੱਚ ਕੁਝ ਅਗਾਂਹ ਵਧੂ ਕੰਮ ਕਰਕੇ ਤੇ ਆਪਣੀ ਫਸਲ ਨੂੰ ਜਿਹੜਾ ਵਾ ਉਹ ਬਚਾਇਆ ਹੁੰਦਾ। ਅੱਜ ਸਾਡੇ ਨਾਲ ਪਿੰਡ ਝੋਟੀਵਾਲ ਦੇ ਸਰਦਾਰ ਹਰਦੀਪ ਸਿੰਘ ਨੇ, ਜਿਨ੍ਹਾਂ ਦੀ ਕਿ ਕਰੀਬ ਦੋ ਤਿੰਨ ਏਕੜ ਜਿਹੜੀ ਸੀ ਫ- ਕਣਕ ਦੀ ਫਸਲ ਸੀ, ਇਹਦੇ ਵਿੱਚ ਤਣੇ ਦੀ ਗੁਲਾਬੀ ਸੁੰਡੀ ਨੇ ਹਮਲਾ ਕੀਤਾ ਸੀਗਾ, ਜਿਹੜੇ ਕਿ ਉਹਨੂੰ ਵਾਹੁਣ ਨੂੰ ਵਾਹ ਕੇ ਨਵੀਂ ਬੀਜ ਨੂੰ ਤਿਆਰ ਕਰ ਰਹੇ ਸੀ। ਪਰ ਇਹਨਾਂ ਨੇ ਸਮੇਂ ਸਿਰ ਖੇਤੀਬਾੜੀ ਵਿਭਾਗ ਨੂੰ ਜਿਹੜਾ ਵਾ ਸੰਪਰਕ ਕਰਕੇ ਤੇ ਸਾਡੇ ਅਧਿਕਾਰੀਆਂ ਜਿਹੜੇ ਸਾਡੇ ਟੀਮ ਟੀਮ ਨੇ, ਡਾਕਟਰ ਰਾਜਵੀਰ ਸਿੰਘ ਨੇ, ਡਾਕਟਰ ਸੁਖਦੀਪ ਸਿੰਘ ਨੇ, ਡਾਕਟਰ ਗੁਰਪ੍ਰੀਤ ਸਿੰਘ ਨੇ, ਇਹਨਾਂ ਨੇ ਸਮੇਂ ਤੇ ਪਹੁੰਚ ਕੇ ਇਹਨਾਂ ਦੀ ਸਾਰੀ ਕਣਕ ਦਾ ਜੋ ਨਿਰੀਖਣ ਕੀਤਾ ਤੇ ਫਿਰ ਇਹਨਾਂ ਦੀ ਜਿਹੜੀ ਕਣਕ ਜਿਹੜੀ ਨੂੰ ਉਹਦੀ ਟ੍ਰੀਟਮੈਂਟ ਵੀ ਕੀਤੀ ਤੇ ਉਹਨਾਂ ਦਾ ਤਜਰਬਾ ਜੋ ਉਹਨਾਂ ਨਾਲ ਸਾਂਝਾ ਜੋ ਜੋ ਉਹਨਾਂ ਦਾ ਤਜਰਬਾ ਵਾ ਅੱਜ ਅੱਜ ਤੱਕ ਉਹ ਤੁਹਾਡੇ ਨਾਲ ਸਾਂਝਾ ਕਰਨਗੇ। ਹਾਂਜੀ ਹਰਦੀਪ ਸਿੰਘ ਜੀ, ਤੁਹਾਡਾ ਸਵਾਗਤ ਹੈ।
ਹਾਂਜੀ।
ਇਹ ਦੱਸੋ ਵੀ ਤੁਸੀਂ ਇਹ ਕਣਕ ਦੀ ਬਿਜਾਈ ਕਦੋਂ ਕੀਤੀ ਸੀ?
ਇਹ ਛੇ ਨਵੰਬਰ ਨੂੰ ਕੀਤੀ ਸੀ।
ਛੇ ਨਵੰਬਰ ਨੂੰ ਪਹਿਲੇ ਹਫ਼ਤੇ ਜਿਹੜੀ ਹੈ।
ਹਾਂਜੀ।
ਅੱਛਾ, ਕਿਹੜੀ ਵੈਰਾਈਟੀ ਕਿਹੜੀ ਕਿਹੜੀ ਹੈ?
ਵੈਰਾਈਟੀ ਇੱਕ ਸੌ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ ਰਲਾ ਕੇ ਬੀਜੀਆਂ ਸੀ।
ਤਿੰਨ ਵੈਰਾਈਟੀ।
ਹਾਂਜੀ।
ਸੋ ਇਹਦੇ ਕਿ ਜਿਹੜੀ ਜਿਹੜੀ ਅਹ, ਬਾਸਮਤੀ ਸੀ ਜਾਂ ਝੋਨਾ ਸੀ ਇਹਦੇ ਵਿੱਚ?
ਝੋਨਾ ਸੀ ਜੀ ਇੱਥੇ। ਇੱਕ ਸੌ ਇਕੱਤੀ ਸੀ।
ਝੋਨਾ ਕਿਹੜੀ ਵੈਰਾਈਟੀ ਸੀ? ਇੱਕ ਸੌ ਇਕੱਤੀ ਸੀ।
ਹਾਂਜੀ।
ਉਹਦੀ ਪਰਾਲੀ ਜਿਹੜੀ ਹੈ ਉਹਨੂੰ ਕਿੰਨੇ ਕਿਵੇਂ ਕੀਤਾ ਸਾਂਭਿਆ?
ਉਹਦੀਆਂ ਗੱਠਾਂ ਬਣਾਈਆਂ ਸੀ।
ਉਹਦੀ ਗੱਠਾਂ ਬਣਾਈਆਂ ਸੀ।
ਹਾਂਜੀ।
ਹੁਣ ਆਮ ਕਰਕੇ ਕਿਸਾਨ ਵੀਰੋ, ਆਮ ਕਰਕੇ ਅਸੀਂ ਕਹਿੰਦੇ ਆ ਕਿ ਪਰਾਲੀ ਜਿੱਥੇ ਵਾਹੀ ਹੁੰਦੀ ਹੈ ਉੱਥੇ ਜ਼ਿਆਦਾ ਆ ਰਹੀ ਹੈ, ਬਟ ਇਹ ਤੁਸੀਂ ਦੇਖੋ ਕਿ ਇੱਥੇ ਬਿਲਕੁਲ ਇਹਨਾਂ ਨੇ ਗੱਠਾਂ ਬਣਾ ਕੇ ਪਰਾਲੀ ਬਾਹਰ ਕੱਢ ਕੇ ਤੇ ਫਿਰ ਬਿਜਾਈ ਕੀਤੀ, ਇਹਦੇ ਵਿੱਚ ਪਰਾਲੀ ਨਹੀਂ ਹੈਗੀ, ਪਰ ਫਿਰ ਵੀ ਇੱਥੇ ਸੀਗੀ। ਸੋ ਇਹਦਾ ਮੇਰਾ ਮਤਲਬ ਇਹ ਹੈ ਕਿ ਹਰੇਕ ਤਰ੍ਹਾਂ ਦੀ ਜਿਹੜੀ ਵੀ ਇੱਕ ਤਕਨਾਲੋਜੀ ਹੈ, ਚਾਹੇ ਕਈ ਵਾਰੀ ਦੇਖਿਆ ਗਿਆ ਕਿ ਕਿੱਥੇ ਜਿੱਥੇ ਅੱਗ ਵੀ ਲਾਈ ਆ ਉੱਥੇ ਵੀ ਦਿਖਾਈ ਦਿੱਤੀ ਆ, ਜਿੱਥੇ ਕਿਸੇ ਨੇ ਅਹ, ਗੱਠਾਂ ਚ ਬਣਾ ਕੇ ਚਕਾਈ ਉੱਥੇ ਵੀ ਲੱਗੀ ਆ, ਜਿੱਥੇ ਵਿੱਚ ਵਾਹੀ ਉੱਥੇ ਵੀ ਹੈਗੀ ਹੈ। ਇਹ ਸਿਰਫ ਇਹਦਾ ਨਾਲ ਤਕਨੀਕ ਨਾਲ ਕੋਈ ਮਤਲਬ ਨਹੀਂ ਹੈਗਾ, ਸਿਰਫ ਉਹਨੂੰ ਸ- ਗੁਲਾਬੀ ਸੁੰਡੀ ਨੂੰ ਹੋਰ ਜਿਹੜੀ ਉਹਨੂੰ ਸੋਰਸ ਮਿਲ ਗਿਆ। ਸੋਰਸ ਸੀਗਾ ਉਹਦੇ ਕੋਲ ਬਾਸਮਤੀ ਦਾ ਜਾਂ ਝੋਨੇ ਦਾ, ਉਹਦੇ ਵਿੱਚ ਜਦੋਂ ਬਾਅਦ ਵਿੱਚ ਜਦੋਂ ਕਟਾਈ ਕਰ ਲਈ ਉਹਨੂੰ ਮਿਲ ਗਿਆ ਸੋ ਹੋਸਟ ਮਿਲ ਗਿਆ, ਕਣਕ ਮਿਲ ਗਈ, ਟੈਂਪਰੇਚਰ ਬਹੁਤ ਵਧੀਆ ਮਿਲ ਗਿਆ। ਸੋ ਇਹ ਹਰਦੀਪ ਸਿੰਘ, ਇਹ ਗੱਲ ਦੱਸੋ ਕਿ ਹੁਣ ਜਿਹੜੀ ਆਪਣੀ ਪਨੀਰੀ ਤੋਂ ਜਿਹੜੀ ਆ ਕਣਕ ਬਿਜਾਈ ਕੀਤੀ ਹੈ, ਉਹਦੇ ਵਿੱਚ ਤੁਹਾਨੂੰ ਸਮੱਸਿਆ ਕੀ ਕੀ ਅਜੇ ਤੱਕ ਦੇਖਣ ਨੂੰ ਮਿਲੀ?
ਹਾਂਜੀ, ਪਹਿਲਾਂ ਤਾਂ ਜੀ ਇਹੀ ਪਈ ਸੀ, ਸੁੰਡੀ ਪਈ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ ਕਲੋਰੋਪਾਤੀ ਛੱਟਾ ਮਾਰਤਾ ਪਹਿਲਾਂ ਪਾਣੀ ਲਾ ਕੇ। ਹੁਣ ਤਾਂ ਠੀਕ ਹੈ ਜੀ, ਹੁਣ ਤਾਂ ਫੋਟ ਰਲ ਚੱਲੀ।
ਓਕੇ।
ਹਾਂਜੀ।
ਇਹਦੇ ਵਿੱਚ ਤੁਹਾਨੂੰ ਕੋਈ ਘਬਰਾਹਟ ਮਹਿਸੂਸ ਹੋਈ? ਮੈਂ ਕੀ ਕਰਾਂ?
ਪਹਿਲਾਂ ਤਾਂ ਜੀ ਮੈਂ ਵਾਹੁਣ ਲੱਗਾ ਸੀ ਜਦੋਂ ਤੁਸੀਂ ਆਏ ਸੀ, ਜੇ ਤੁਸੀਂ ਮੈਨੂੰ ਨਾ ਦੇ ਤਾਂ ਮੈਂ ਵਾਹ ਹੀ ਦੇਣੀ ਸੀ, ਵਾਹ ਕੇ ਬੀਜਣੀ।
ਹਾਂ।
ਹੁਣ ਕੀ ਮੌਸਮ ਹੁਣ?
ਹੁਣ ਤਾਂ ਰਲ ਗਈ, ਠੀਕ ਹੈ ਜੀ ਹੁਣ ਤਾਂ।
ਹੁਣ ਠੀਕ ਹੈ।
ਹਾਂ, ਹੁਣ ਮਨ ਜਾ ਮੇਰਾ ਖੜ ਗਿਆ ਜੀ।
ਵਿੱਚ ਬੀ ਬੀ ਪਾਤਾ?
ਹਾਂਜੀ, ਬੀ ਵੀ ਪਾਇਆ ਜੀ।
ਇਹਦੇ ਵਿੱਚ ਇੱਕ ਕਿਸਾਨ ਵੀਰੋ ਇੱਕ ਹੋਰ ਗੱਲ ਸੀ, ਇਹਦੇ ਵਿੱਚ ਜਿੱਦਣ ਆਪਾਂ ਪਹਿਲੇ ਦਿਨ ਆਏ ਆ, ਉਹਦੇ ਵਿੱਚ ਅ, ਜਿਹੜੀ ਤੁਹਾਡੀ ਬਰੋਡਲੀ ਜਿਹੜੇ ਚੌੜੇ ਪੱਤਿਆਂ ਵਾਲੀ ਨਦੀਨ ਆ, ਅ, ਖਾਸ ਕਰਕੇ ਪੀਲਕਾਂ ਹੀ, ਬਟਨ ਬੂਟੀ ਹੀ, ਉਹ ਬਹੁਤ ਜ਼ਿਆਦਾ ਸੀ। ਸੋ ਉਹਦੇ ਬਾ- ਉਹਨੂੰ ਕੰਟਰੋਲ ਕਰਨ ਵਾਸਤੇ ਕੀ ਕੀਤਾ? ਉਹਦਾ ਉਹ- ਉਹਦਾ ਵੀ ਉਹਦਾ ਵੀ ਇੱਕ ਘਬਰਾਹਟ ਸੀਗੀ ਨਾ ਇੱਕ, ਵੀ ਮੈਂ ਇਹਨੂੰ ਕਿੱਦਾਂ ਕੰਟਰੋਲ ਕਰੂੰਗਾ।
ਹਾਂਜੀ। ਹਾਂਜੀ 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 ਉਹ ਵੀ ਬਹੁਤ ਸੀ। ਹਾਂਜੀ ਹਾਂਜੀ ਉਹਦੇ ਅਸੀਂ ਸਪਰੇਅ ਕੀਤੀ ਜੀ ਐਫ ਐਮ ਸੀ ਦੀ, ਅਫੈਂਟੀ ਕੀ।
ਉਹਦੇ ਵਾਸਤੇ ਕੀ ਕੀਤਾ ਸੀ? ਅਫੈਂਟੀ ਦੀ ਕੀਤੀ।
ਹਾਂਜੀ।
ਹਾਂ, ਉਹਦੇ ਨਾਲ ਉਹਦੇ ਨਾਲ ਜਿਹੜੀ ਚੌੜੇ ਪੱਤੇ ਸੀ ਬਿਲਕੁਲ ਇਸ ਵੇਲੇ ਕਲੀਅਰ ਹੈ ਬਿਲਕੁਲ ਹੀ। ਅਹ ਇਸ ਵਾਰ ਜੇਕਰ ਅਸੀਂ ਖੇਤ ਦੇਖੀਏ ਤੇ ਖੇਤ ਦੇ ਵਿੱਚ ਵੀ ਕਿਸੇ ਕੋਈ ਕਿਸੇ ਕਿਸਮ ਦਾ ਕੋਈ ਨਦੀਨ ਨਹੀਂ ਹੋਣਾ ਹੈਗਾ। ਆ ਸਿਰਫ ਸਾਡੇ ਕੋਲ ਡੀਲਾ ਕਿਤੇ ਕਿਤੇ ਮੋਥਾ ਹੈਗਾ ਵਾ, ਜਾਂ ਜਿੱਥੇ ਝੋਨਾ ਸੀ ਉਹ ਖੜਾ ਵਾ ਜੇ ਵੀ, ਪਰ ਉਹ ਵੀ ਜਿਹੜਾ ਅਗਲੇ ਦਿਨ- ਦਿਨਾਂ 'ਚ ਜਿਹੜਾ ਵਾ ਉਹ ਅ, ਕਾਇਮ ਆ ਜਾਊਗਾ। ਹੁਣ ਤੁਸੀਂ ਜਿਹੜੇ ਆਮ ਕਰਕੇ ਕਿਸਾਨ ਵੀਰ ਜਿਹੜੇ ਨੇ ਇਹ ਤੋਂ ਘਬਰਾ ਬਹੁਤ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਉਹਨਾਂ ਨੂੰ ਕਹਿੰਦੇ ਜੀ ਕੋਈ ਚੱਕਰ ਨਹੀਂ ਜੀ, ਜੇ ਹੋ ਵੀ ਜਾਂਦਾ ਹੋ ਜਾਂਦਾ ਇਹਦਾ ਮਸਲਾ ਹੱਲ ਸੁੰਡੀ ਦਾ, ਕੋਈ ਏਡਾ ਨਹੀਂ ਗਾ ਜੀ।
ਹੂੰ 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 ਵੀ ਆਪਣਾ ਨੁਕਸਾਨ ਨਾ ਕਰੋ, ਆਪਣੀ ਵਾਹੁਣ ਦੀ ਲੋੜ ਨਹੀਂ ਆ।
ਦੇਖੋ ਇੱਕ ਹੋ ਜਾਂਦੀ ਸੈੱਟ ਫੋੜ ਕਰ ਲੈਣ। ਹਾਂਜੀ ਹਾਂਜੀ। ਨਹੀਂ ਜੀ ਨਹੀਂ।
ਸਿਰਫ ਇਹ ਹੈ ਕਿ ਟਾਈਮ ਸਿਰ ਟਾਈਮ ਸਿਰ ਤੁਸੀਂ ਆਪਣੀ ਨਿਗਰਾਨੀ ਕਰੋ ਜਿਹੜੀ ਕਣਕ ਦੀ ਆ।
ਹਾਂਜੀ, ਟਾਈਮ ਸਿਰ ਆਤਾ। ਹਾਂਜੀ।
ਜਦੋਂ ਪਹਿਲਾਂ ਵੀ ਕਿਤੇ ਕਿਤੇ ਮਾੜਾ ਮੋਟਾ ਤੁਹਾਨੂੰ ਦਿਖਦਾ ਵਾ ਤੇ ਆਪਣੀ ਖੇਤੀਬਾੜੀ ਵਿਭਾਗ ਦੇ ਨਾਲ ਜ਼ਰੂਰ ਸੰਪਰਕ ਕਰੋ।
ਹਾਂਜੀ।
ਕਈ ਵਾਰੀ ਆਪਾਂ ਦੇਖਦੇ ਹਾਂ ਕਿ ਵੀਹ ਵੀਹ ਪੱਚੀ ਦਿਨ ਦਿਨ ਜਿਹੜਾ ਫਾਰਮਰ ਜਿਹੜਾ ਵਾ ਉਹ ਖੇਤ ਵਿੱਚ ਨਹੀਂ ਜਾਂਦਾ ਕਿਸਾਨ ਵੀਰ।
ਹਾਂਜੀ।
ਜਦੋਂ ਪਾਣੀ ਲਾਉਂਦਾ ਵਾ ਤਾਂ ਫਿਰ ਜਾ ਕੇ ਦੇਖਦਾ ਕਿ ਯਾਰ ਮੇਰਾ ਨੁਕਸਾਨ ਹੋ ਗਿਆ, ਫਿਰ ਉਹਦਾ ਕੋਈ ਇਲਾਜ ਨਹੀਂ ਹੁੰਦਾ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਜਾ ਕੇ ਦੇਖੋ, ਕਿਉਂਕਿ ਇਸ ਵੇਲੇ ਟੈਂਪਰੇਚਰ ਜਿਹੜਾ ਵਾ ਠੰਡ ਵੱਧ ਗਈ ਹੈ।
ਹਾਂ, ਸਮੇਂ ਸਮੇਂ।
ਵੈਸੇ ਤਾਂ ਹੁਣ ਜਿਹੜੀ ਇਹ ਸੁੰਡੀ ਜਿਹੜੀ ਆ ਉਹ ਹੈ ਵੀ ਖੇਤ ਵਿੱਚ ਜੇ ਹੈਗੀ ਆ ਤੇ ਉਹ ਨੁਕਸਾਨ ਕਰਨ ਦੇ ਹਾਲਾਤ ਵਿੱਚ ਨਹੀਂ ਹੈਗੀ। ਸੋ ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਆ। ਜੇ ਕਿਤੇ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਆਪਣੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨਾਲ ਜ਼ਰੂਰ ਸੰਪਰਕ ਕਰੋ। ਕਿਸੇ ਵੀ ਘਬਰਾਹਟ ਵਿੱਚ ਆ ਕੇ ਕੋਈ ਇਹੋ ਜਿਹਾ ਕੰਮ ਨਾ ਕਰੋ ਕਿ ਜਿਹਦਾ ਤੁਹਾਨੂੰ ਹੁਣ ਜਿਹੜਾ ਵਾ ਪੰਦਰਾਂ ਵੀਹ ਦਿਨ ਆਪਾਂ ਲੇਟ ਹੋ ਜਾਈਏ, ਕਿਉਂਕਿ ਜੇ ਹੁਣ ਆਪਾਂ ਕਣਕ ਜਿਹੜੀ ਆ ਕੋਈ ਕਿਤੇ ਕਿਸੇ ਕਿਸੇ ਕਿਸਮ ਦੀ ਦੁਬਾਰਾ ਬੀਜਦੇ ਆ ਤੇ ਸਾਨੂੰ ਜਿਹੜਾ ਦਸ ਪੰਦਰਾਂ ਦਿਨ ਤੇ ਉੱਗਣ ਤੇ ਲੱਗ ਜਾਣੀ ਆ, ਕਿਉਂਕਿ ਠੰਡ ਵੱਧ ਗਈ ਆ। ਸੋ ਜਿਹੜੇ ਤੁਹਾਡੇ ਕਿਸਾਨ ਆ ਜੀ, ਚਲੋ ਇੱਕ ਹੋਰ ਸ- ਤੁਸੀਂ ਆਪਾਂ ਫਾਰਮਰ ਜਿਹੜੇ ਕਿਸਾਨ ਵੀਰ ਇਹਨਾਂ ਦੀ ਸੁੰਡੀ ਪਈ ਆ ਹੁਣ, ਉਹਨਾਂ ਨੂੰ ਦੁਬਾਰਾ ਫਿਰ ਉਹਨਾਂ ਨੂੰ ਸਮਝਾਓ ਕਿ ਕੀ ਕਰਨਾ ਆਪਾਂ।
ਹਾਂਜੀ। ਹਾਂਜੀ। ਬਸ ਜੀ ਇਹੀ ਹੈ ਜੀ, ਸੁੰਡੀ ਦਾ ਹੁਣ ਤਾਂ ਪਹਿਲੀ ਗੱਲ ਤਾਂ ਠੰਡ ਪੈਂਦੀ ਆ, ਨੁਕਸਾਨ ਕਰਦੀ ਨਹੀਂ।
ਹੂੰ ਹੂੰ ਹੂੰ
ਜੇ ਕਰਦੀ ਵੀ ਤਾਂ ਵੱਧ ਤੋਂ ਵੱਧ ਤੁਸੀਂ ਕਲੋਰੋ ਪਾ ਦਿਓ, ਮਸਲਾ ਹੱਲ ਹੋ ਜੀ।
ਬਿਲਕੁਲ ਬਿਲਕੁਲ
ਮੈਂ ਪਾਈ ਆ, ਵੇਖ ਲਓ ਮੇਰੇ ਸਹੀ ਹੋ ਗਿਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਕਿਸਾਨ ਵੀਰੋ, ਜਿਸ ਤਰ੍ਹਾਂ ਆਪਾਂ ਦੇਖਦੇ ਪਏ ਹਾਂ ਕਿ ਇਸ ਬੂਟੇ ਵਿੱਚ ਵੀ ਅਹ, ਸੁੰਡੀ ਅਜੇ ਵੀ ਹੈਗੀ ਆ, ਬਟ ਜਿਹੜੀ ਫੋਟ ਦੇਖੋ ਕਿੰਨੀ ਫੋਟ ਫੁੱਟੀ ਹੈ ਨਾਲੋਂ। ਆਪਾਂ ਸਾਰੇ ਖੇਤ ਹੀ ਦੇਖਿਆ ਵਾ ਵੀ ਜਿਹੜੀ ਹਰਦੀਪ ਸਿੰਘ ਜੀ ਇੱਕ ਦੱਸੋ ਕਿ ਤੁਸੀਂ ਜਿਹੜੀ ਆਪਾਂ ਹੁਣ ਜਿਹੜੀ ਜਿੱਥੇ ਜਿੱਥੇ ਤੁਸੀਂ ਬੂਟੇ ਪਿਛਲੇ ਪਹਿਲਾਂ ਦੇਖੇ ਸੀ ਜਿਹਦੇ ਵਿੱਚ ਸੁੰਡੀ ਸੀਗੀ, ਹੁਣ ਉਹ ਬੂਟਿਆਂ ਦਾ ਕੀ ਹਾਲਾਤ ਹੈ?
ਹਾਂਜੀ। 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 ਉਹਨਾਂ ਨੇ ਫੋਟ ਕੱਢ ਲਈ ਨਵੀਂ।
ਉਹਨਾਂ ਦੀ ਫੋਟੋ ਕੱਢ ਲਈ।
ਹਾਂਜੀ।
ਇਹਦਾ ਮਤਲਬ ਕਿ ਉਹ ਜੇ ਇੱਕ ਮਰਿਆ ਸੀ, ਇੱਕ ਟਾਹਣੀ ਮਰੀ ਸੀ ਤੇ ਨਾਲ ਚਾਰ ਪੰਜ ਹੋਰ ਕੱਢ ਲਏ।
ਹਾਂਜੀ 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 ਕੱਢ ਲਿਆ ਕੱਢ ਲਿਆ ਕੱਢ ਲਿਆ ਜੀ ਉਹਨਾਂ ਨੇ। ਹਾਂਜੀ।
ਚਲੋ ਸੋ ਕਿਸਾਨ ਵੀਰੋ, ਫਿਰ ਦੁਬਾਰਾ ਬੇਨਤੀ ਆ ਕਿ ਕਿਸੇ ਕਿਸਮ ਦੀ ਘਬਰਾਹਟ ਵਿੱਚ ਆ ਕੇ ਕੋਈ ਕਦਮ ਇਹੋ ਜਿਹਾ ਚੁੱਕੋ ਜਿਹਦੇ ਨਾਲ ਨੁਕਸਾਨ ਜ਼ਿਆਦਾ ਹੋ ਜਾਵੇ। ਕੋਈ ਪ੍ਰੋਬਲਮ ਨਹੀਂ ਹੋਣਾ ਇਸ ਵੇਲੇ ਜਿਹੜਾ ਤ- ਬਿਲਕੁਲ ਮੌਸਮ ਠੀਕ ਹੈ। ਮੌਸਮ ਰਾਤ ਨੂੰ ਠੰਡ ਹੋ ਗਈ ਹੈ, ਦਿਨੇ ਵੀ ਹੁਣ ਅੱਜ ਹੁਣ ਧੁੰਦ ਪੈਣ ਲੱਗ ਪਈ ਹੈ ਤੇ ਹੋ ਸਕਦਾ ਘੰਟੇ ਤੱਕ ਜ਼ਿਆਦਾ ਠੰਡ ਧੁੰਦ ਪੈ ਜਾਵੇ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਆਪਣੀ ਕਣਕ ਦੀ ਫਸਲ ਦਾ ਨਿਰੀਖਣ ਕਰੋ, ਰੈਗੂਲਰ ਨਿਰੀਖਣ ਕਰੋ, ਬਿਜਾਈ ਤੋਂ ਲੈ ਕੇ ਪਹਿਲੇ ਪਾਣੀ ਤੱਕ।
ਖਾਸ ਕਰਕੇ ਜਿਹੜੇ ਜਦੋਂ ਵੀਹ ਦਿਨ ਦੀ ਫਸਲ ਹੋ ਜਾਂਦੀ ਹੈ, ਪੰਦਰਾਂ ਤੋਂ ਵੀਹ ਦਿਨ ਦੀ ਫਸਲ ਹੋ ਜਾਂਦੀ ਹੈ, ਉਦੋਂ ਜ਼ਰੂਰ ਕਰੋ। ਹਾਂ, ਇੱਕ ਚੀਜ਼ ਹੋਰ ਆਪਾਂ ਦੇਖੀ ਗਈ ਕਿ ਜਿਹੜਾ ਪੰਦਰਾਂ ਨਵੰਬਰ ਤੋਂ ਜਿਹੜੀ ਬੀਜੀ ਗਈ ਕਣਕ, ਉਹਦੇ ਵਿੱਚ ਜ਼ਿਆਦਾ ਵਾ, ਉਹਦੇ ਵਿੱਚ ਅਟੈਕ ਜ਼ਿਆਦਾ ਸੀ, ਤੇ ਜਿਹੜੀ ਪੰਦਰਾਂ ਨਵੰਬਰ ਤੋਂ ਬਾਅਦ ਹੈ ਉਹਦੇ ਵਿੱਚ ਮੁਕਾਬਲਤਨ ਜਿਹੜੀ ਆ ਉਹ ਘੱਟ ਆ। ਸੋ ਇਹ ਵੀ ਆਪਾਂ ਜਿਹੜਾ ਇੱਕ ਰਸ- ਵਿਸ਼ਾ ਵਾ, ਖੋਜ ਦਾ ਵਿਸ਼ਾ ਵਾ, ਜਿਹੜਾ ਕਿ ਸਾਡੇ ਖੋਜ ਵਾ- ਜਿਹੜੇ ਸਾਇੰਸਦਾਨ ਆ ਉਹ ਲਗਾਤਾਰ ਜਿਹੜੇ ਇਸ ਤੇ ਕੰਮ ਕਰ ਰਹੇ ਨੇ। ਉਮੀਦ ਹੈ ਕਿ ਅਸੀਂ ਅਗਲੇ ਸਾਲ ਜਿਹੜਾ ਵਾ ਇਸ ਵਿੱਚ ਕੋਈ ਨਾ ਕੋਈ ਅ, ਬਦਲਾਅ ਲਿਆ ਕੇ ਇਸ ਨੂੰ ਆਪਾਂ ਜ਼ਰੂਰ ਜਿਹੜਾ ਕੰਟਰੋਲ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਅ, ਸੁਖਦੀਪ ਸਿੰਘ ਜੀ ਦਾ, ਰਾਜਵੀਰ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਟਾਈਮ ਸਿਰ ਪਹੁੰਚ ਕੇ ਇਸ ਕਿਸਾਨ ਵੀਰ ਦੀ ਹੈਲਪ ਕਰਕੇ ਜਿਹੜੀ ਕਣਕ ਜਿਹੜੀ ਬਚਾਤੀ ਆ। ਸੋ ਮੇਰੀ ਫਿਰ ਦੁਬਾਰਾ ਫਿਰ ਮੈਂ ਦੁਬਾਰਾ ਕਿਉਂ ਕਰ ਰਿਹਾ ਕਿ ਕਿਸਾਨ ਵੀਰ ਘਬਰਾਹਟ ਚ ਆ ਜਾਂਦੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.